ਇਹ ਪੰਜਾਬ ਦੇ ਵਿੱਚ, ਮੇਰੀ ਸੁਣ ਲਓ, ਇਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ। ਹੁਣ ਜਿਹੜਾ ਬੰਦਾ, ਹੁਣ ਕੋਈ ਬੰਦਾ ਨਾ, ਜਿਹੜੇ ਵੀ ਬੰਦੇ ਅੱਜ ਤੱਕ ਬਾਹਰ ਚਲੇ ਵੀ ਗਏ, ਜਿਹੜੇ ਬੰਦੇ ਤੁਸੀਂ ਪੈਸੇ ਸੈੱਟ ਵੀ ਹੋ ਗਏ, ਉਹਨਾਂ ਨੇ ਕਿਹੜਾ ਬਾਈ ਜਾਣ ਸਾਰ 20 ਲੱਖ ਰੁਪਏ ਜਿਹੜਾ ਇੱਥੋਂ ਬੰਦਾ ਏਜੰਟ ਨੂੰ ਦੇ ਕੇ ਗਿਆ, ਉਹਨੇ ਕਿਹੜਾ ਜਾਣ ਸਾਰ ਕਮਾ ਲਏ? ਪੈਸੇ ਤਾਂ ਟਾਈਮ ਤਾਂ ਉਹਨਾਂ ਵੀ ਲੱਗਿਆ, ਕੰਮ ਹੈ ਸਾਰਾ 20,000 ਦਾ ਹੈ, 20,000 ਦਾ ਵੀ ਕੰਮ ਹੈ ਨਹੀਂ ਗਾ ਇਹ। ਜਿਹੜਾ ਇਹ ਫਾਈਲ ਵਾਲਾ ਕੰਮ ਹੈ, ਪੈਸੇ ਯਾਰ ਇਹ ਤਾਂ ਇੱਕ ਮੇਲ ਭੇਜ ਦਿੰਦੇ ਆ, ਮੇਲ ਭੇਜਣੇ, ਡਾਕੂਮੈਂਟ ਭੇਜਣੇ ਨੇ, ਐਮਬੈਸੀ ਨੇ ਵੀਜ਼ਾ ਦੇ ਦੇਣਾ, ਨਹੀਂ ਦੇਣਾ ਤਾਂ ਰਿਜੈਕਟ ਕਰ ਦੇਣਾ, ਜਿਹਨੇ ਰਿਜੈਕਟ ਕਰ ਲੈਣਾ ਫਿਰ ਵੀ ਨਹੀਂ ਪੈਸੇ ਵਾਪਸ ਕਰਨੇ। ਕੰਮ ਹੀ ਇਹ ਕੁਝ ਨਹੀਂ ਹੈਗਾ ਯਾਰ। ਮੈਂ ਇਹਨਾਂ ਨੂੰ ਇਹੀ ਤਾਂ ਏਜੰਟਾਂ ਨੂੰ ਪਿੱਟਦਾ ਵੀ ਯਾਰ ਤੁਸੀਂ 20,000 ਵਾਲਾ ਕੰਮ 20 ਲੱਖ ਦੇ ਵਿੱਚ ਕਰਦੇ ਹੋ ਯਾਰ, ਕੰਮ ਹੀ ਕੁਝ ਨਹੀਂ ਹੈਗਾ ਇਹ ਬਾਈ। ਜਿਹੜਾ ਦੂਜਾ ਹੈਗਾ ਉਹਨੇ ਫੀਸ ਭਰੀ ਹੈ, ਫੀਸ ਦੇ ਨਾਂ ਤੇ ਵੀ ਸਭ ਤੋਂ ਵੱਡੀ ਠੱਗੀ ਹੈ, ਸਭ ਤੋਂ ਵੱਡੀ ਠੱਗੀ ਫੀਸਾਂ ਦੇ ਨਾਂ ਤੇ ਇਹ ਮਾਰ ਰਹੇ ਨੇ। ਜਿਹੜੇ ਇਹ ਕਹਿੰਦੇ ਨੇ ਅਸੀਂ ਤਾਂ ਦੇਖੋ ਜੀ ਅਸੀਂ ਆਹ ਵੀਜ਼ਾ ਲਾਤਾ, ਸਭ ਤੋਂ ਵੱਡੀ ਇੱਥੇ ਜਿਹੜੇ ਏਜੰਟ ਹੋਰ ਕਈ ਤਿਆਰ ਹੋਏ ਨੇ ਚੰਡੀਗੜ੍ਹ ਦੇ ਵਿੱਚ, ਕਹਿੰਦੇ ਨੇ ਅਸੀਂ ਕੁਝ ਨਹੀਂ ਪੈਸਾ ਲੈਂਦੇ, ਬਸ ਅਸੀਂ ਤਾਂ ਜਿਹੜਾ ਖਰਚਾ ਪਾਣੀ ਉਹ ਲੈਂਦੇ ਹਾਂ। ਉਹ ਬੇਵਕੂਫੋ, ਸਭ ਤੋਂ ਵੱਧ ਜਿਹੜੀ ਫੀਸ ਆ ਉਹਦੇ ਵੀ ਉਹ ਠੱਗੀ ਮਾਰ ਰਹੇ ਨੇ।
7 ਲੱਖ ਵਾਲਾ ਕਹਿ ਕੇ 1.5 ਲੱਖ ਰੁਪਇਆ
ਡੇਢ ਵੀ ਨਹੀਂ ਦਿੰਦੇ, ਤਾਂ ਇਹ ਤਾਂ ਸਾਰਾ ਕੰਮ ਉੱਥੇ ਕੁਝ ਵੀ ਨਹੀਂ ਦੇ ਰਹੇ। ਆ ਇੱਥੇ ਬੰਦਾ ਖੜਾ ਤੇ ਕੁਝ ਵੀ ਨਹੀਂ ਦਿੱਤਾ ਯਾਰ।
ਆ 7 11 70 ਰੁਪਏ ਦੇ ਭਰਾ ਕੇ ਉੱਥੇ ਤਿੰਨ
ਕੁਝ ਵੀ ਨਹੀਂ ਦਿੱਤਾ। ਇਹ ਸਾਰੀਆਂ ਗੱਲਾਂ ਵਿੱਚ ਵੀਰ ਬਣ ਕੇ ਧਿਆਨ ਦੇ ਲਓ। ਪਰਮਾਤਮਾ ਦੀ ਸਹੁੰ ਖਾ ਕੇ ਕਹਿਣਾ, ਐਡੀਆਂ ਵੱਡੀਆਂ ਦੁਸ਼ਮਣੀਆਂ ਪਵਾ ਲਈਆਂ ਤੁਹਾਡੇ ਖਾਤਰ, ਬੈਰ ਪਵਾ ਲਏ। ਲੋਕ ਸੋਸ਼ਲ ਮੀਡੀਆ ਤੇ ਕੋਈ ਕੋਈ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਇੱਕ ਬੰਦਾ ਕਹਿੰਦਾ ਥਾਰ ਗੱਡੀ ਲੈ ਲਈ। ਮੇਰੀ ਭੈਣ ਨੂੰ 35 ਕਿੱਲੇ ਜ਼ਮੀਨ ਦਾ ਉਹਨਾਂ, ਸੁਣ ਮੇਰੀ ਗੱਲ, ਮੇਰੀ ਭੈਣ ਨੂੰ 35 ਕਿੱਲੇ ਜ਼ਮੀਨ ਦੇ ਆਉਂਦੇ ਨੇ, ਸਰਕਾਰੀ ਮਾਸਟਰਨੀ ਲੱਗੀ ਆ, ਕੀ ਉਹ ਥਾਰ ਗੱਡੀ ਨਹੀਂ ਲੈ ਸਕਦੀ ਯਾਰ? ਹਰ ਇੱਕ ਕਹਿੰਦਾ ਆਪਦੀ ਭੈਣ ਨੂੰ ਲੈ ਕੇ ਦਿੱਤੀ ਏਜੰਟ ਤੋਂ, ਲਿਆ ਕਰੋ, ਕਿਹੜੇ ਸਾਬਤ ਕਰਦੇ ਹੋ, ਲਿਆਓ। ਆਹ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਦੇ ਸੰਮਣ ਆਏ ਪਏ ਨੇ ਕਿ ਇੱਕ ਦਿਨ ਹੀ ਕਈ ਏਜੰਟਾਂ ਦੇ ਸੰਮਣ ਆਏ ਪਏ ਨੇਗੇ। ਹਾਈ ਕੋਰਟ ਦੇ ਸੰਮਣ ਤੁਹਾਡੇ ਕਰਕੇ ਆਏ ਪਏ ਨੇ। ਲਾ ਸਵੇਰੇ ਆ ਇੰਦਰਜੀਤ ਕੌਰ ਆ, ਕਿੱਥੇ ਆ ਉਹ ਬੰਦਾ? ਭੇਜੀ ਮਾੜਾ ਜਿਹਾ, ਆਈ ਬਾਈ ਉਰੇ ਮਾੜਾ ਜਿਹਾ। ਆ ਬੰਦਾ ਇਹਦੇ ਕਰਕੇ ਮੈਂ ਫੋਨ ਕਰਤਾ। ਆ ਬੰਦਾ ਇਹਨੇ ਲੈਣਾ ਇੰਦਰਜੀਤ ਕੌਰ ਤੋਂ ਕਿੰਨੇ ਲੱਖ ਰੁਪਏ ਲੈਣਾ ਬਾਈ? 15-40 ਲੈਣਾ ਸੀ, ਇਹਦੇ ਕਰਕੇ ਫੋਨ ਕਰਤਾ। ਹਾਈ ਕੋਰਟ ਦੇ ਵਿੱਚ ਮੇਰੇ ਖਿਲਾਫ ਕੇਸ ਪਾ ਕੇ ਆਈ ਹੈ। ਹਾਈ ਕੋਰਟ ਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ ਵੀ ਵਕੀਲ ਖੜੇ ਕਰਨੇ ਸੌਖੇ ਪਏ ਨੇ। ਆਹ ਬੰਦਾ ਆਹ ਤੈਨੂੰ ਉੱਥੇ ਕਿੱਥੋਂ ਵਾਲੇ ਥਾਣੇ ਵਾਲੇ ਨੇ ਬੁਲਾਇਆ ਤੈਨੂੰ? ਲੁਧਿਆਣੇ ਵਾਲੇ ਨੇ, ਉਹਨਾਂ ਨੇ ਬੁਲਾਇਆ ਤੇ ਇੱਧਰ ਮੈਨੂੰ ਗਾਹਾਂ ਸੰਮਣ ਇੱਧਰ ਸਾਡੇ ਵਾਲੇ ਚ ਇੱਧਰੋਂ ਚ ਆ ਕੇ ਉੱਥੋਂ ਵੀ ਜਵਾਬ ਦਾਵਾ ਦੇ ਕੇ ਭੇਜਿਆ ਤੇ ਇੱਥੇ ਹੀ ਭੇਜਿਆ। ਕੀ ਮਾੜਾ ਕਰਤਾ ਬਾਈ, ਮੈਨੂੰ ਦੱਸੋ ਇਹ ਗੱਲ। ਇਹ ਗੱਲ ਆ, ਜਿੰਨੇ ਜੋਗਰੇ ਅਸੀਂ ਤਾਂ ਕੋਈ ਅੱਜ ਦੇ ਨਹੀਂ ਇਸ ਚੀਜ਼ਾਂ ਦੇ ਲੜਾਈ ਲੜਦੇ ਆਉਣੇ ਆ। ਸਾਰੇ ਜਾਣੇ ਤਕੜੇ ਹੋ ਜਾਓ। ਦੂਜੀ ਗੱਲ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਹੁਣ ਬੰਦ ਸਮਾਪਤ ਕਰਦਾ। ਇਹਨਾਂ ਠੱਗਾਂ ਤੋਂ ਕੋਈ ਡਰਨ ਦੀ ਲੋੜ ਨਹੀਂ। ਇਹ ਤੁਹਾਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਜਿੰਨਾ ਚੋਰ ਹੋਊ ਉਹਦੇ ਅੰਦਰ ਡਰ ਹੋਊ। ਠੀਕ ਆ ਨਾ ਗੱਲ? ਮੈਂ ਕਹਿਣਾ, ਮੈਂ ਖੜਾ ਇੱਥੇ ਹਿੱਕ ਠੋਕ ਕੇ ਗੱਲ ਕਰਦਾ, ਜਿਹੜਾ ਤੁਹਾਨੂੰ ਇਹ ਡਰਾਉਂਦੇ ਧਮਕਾਉਂਦੇ ਨੇ, ਇਹਨਾਂ ਕੋਲੇ ਡਰਾਉਣ ਧਮਕਾਉਣ ਤੋਂ ਬਿਨਾਂ ਅੱਲੇ ਪੱਲੇ ਇਹਨਾਂ ਦੇ ਕੱਖ ਨਹੀਂ ਹੈਗਾ। ਜਦੋਂ ਤੁਹਾਨੂੰ ਡਰਾਤਾ ਧਮਕਾਤਾ, ਉਹਦੀ ਕਿਸੇ ਚੈਨਲ ਤੇ ਇੰਟਰਵਿਊ ਕਰ ਦਿਓ ਜਾਂ ਆਪਦੀ ਫੇਸਬੁੱਕ ਤੇ ਵੀਡੀਓ ਉਹਦੀ ਪਾ ਦਿਓ ਵੀ ਆਹ ਨਾਮ ਤੇ ਮੈਨੂੰ ਕੁਝ ਹੋ ਗਿਆ। ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ ਧਿਆਨ ਨਾਲ।
ਜਿੰਨੇ ਵੀ ਤੁਸੀਂ ਇਹ ਗੱਲ ਧਿਆਨ ਨਾਲ ਸੁਣ ਲਓ, ਅੱਜ ਤੋਂ ਆ ਜਿੰਨੇ ਜਣਾਂ ਦੇ ਨਹੀਂ ਫੋਨ ਹੁੰਦੇ ਵੀਡੀਓ ਬਣਾ ਕੇ ਲੈ ਜਾਓ। ਅੱਜ ਤੋਂ ਕੰਮ ਇਹ ਸ਼ੁਰੂ ਕਰਨਾ ਵੀ ਅਸੀਂ ਉੱਥੇ ਗਏ ਸੀ, ਆਹ ਕੰਮ ਸ਼ੁਰੂ ਹੋਊ। ਸਾਰੇ ਪੰਜਾਬ ਦੇ ਏਜੰਟ ਧਿਆਨ ਨਾਲ ਗੱਲ ਸੁਣ ਲਓ, ਏਜੰਟ ਨੇ ਜਾਂ ਜਿੰਨੇ ਵੀ ਠੱਗ ਨੇ ਧਿਆਨ ਨਾਲ ਗੱਲ ਸੁਣ ਲਓ। ਅੱਜ ਤੋਂ ਬਾਅਦ ਆਹ ਕੰਮ ਸ਼ੁਰੂ ਹੋਊ। ਕਿਸੇ ਨੇ ਡਰਾਇਆ ਧਮਕਾਇਆ ਉਹਦੇ ਖਿਲਾਫ ਉਹਦੀ ਵੀਡੀਓ ਪਾਉਣੀ ਆ ਵੀ ਆਹ ਡਰਾਇਆ ਧਮਕਾਇਆ ਮੈਨੂੰ, ਅੱਜ ਤੋਂ ਬਾਅਦ ਮੈਨੂੰ ਕੁਝ ਹੋ ਗਿਆ ਇਹਦਾ ਜ਼ਿੰਮੇਵਾਰ ਆਹ ਹੈ। ਇਹਨਾਂ ਦਾ ਕੰਮ ਕੀ ਹੈ? ਇਹਨਾਂ ਦਾ ਕੰਮ ਪੈਸੇ ਕਮਾਉਣਾ। ਪੈਸਾ ਇਹਨਾਂ ਦੇ ਦਿਮਾਗ ਦੇ ਵਿੱਚ ਐਡਾ ਜ਼ਿਆਦਾ ਘਰ ਕਰ ਚੁੱਕਿਆ ਨਾ ਤਾਂ ਇਹ ਜੇਲ੍ਹਾਂ ਤੋਂ ਵੀ ਡਰਦੇ ਨੇ, ਥਾਣਿਆਂ ਤੋਂ ਵੀ ਡਰਦੇ ਨੇ, ਤੁਹਾਡਾ ਕੱਖ ਨਹੀਂ ਵਿਗਾੜ ਸਕਦੇ।
ਵਕੀਲ ਪੱਕੇ ਰੱਖੇ ਉਹਨਾਂ ਜੀ।
ਪੱਕੇ, ਮੇਰੀ ਗੱਲ ਸੁਣ ਲਓ, ਪੱਕੇ ਵਕੀਲ ਰੱਖਣੇ, ਉੱਥੇ ਵੀ ਜਵਾਬ ਦਾਵਾ ਦੇਣਾ, ਉੱਥੇ ਵੀ ਘਰੇ ਨਹੀਂ।
ਹੁਣ ਜਿਵੇਂ ਤੁਹਾਡੇ ਸਾਹਮਣੇ ਫੋਨ
ਸੁਣ ਲੈ ਕੁੜੀਏ ਮੇਰੀ ਧਿਆਨ ਨਾਲ ਗੱਲ, ਉੱਥੇ ਵੀ ਡਰ ਕੇ ਨਹੀਂ ਬੈਠਣਾ। ਡਰਾਉਣਾ ਧਮਕਾਉਣਾ ਇਹ ਮੇਰੇ ਨਾਲ ਗਿੱਦੜ ਧਮਕੀਆਂ ਨਹੀਂ ਹੈ ਨਾ, ਗਿੱਦੜ ਧਮਕੀ ਤੋਂ ਕਿਸੇ ਤੋਂ ਨਹੀਂ ਡਰਨਾ। ਪੈਸੇ ਲੈਣੇ ਆ ਤਾਂ ਲੈਣੇ ਆ, ਲੈਣੇ ਵੀ ਪੂਰੇ ਆ। ਮੈਨੂੰ ਤਾਂ ਇੱਥੇ ਮਜਬੂਰੀ ਦੇ ਮਾਰਨ ਹੁਣ ਜਦੋਂ ਇੰਨੇ ਇੰਨੇ ਇਕੱਠੇ ਹੋ ਕੇ ਕਹਿੰਦਾ ਅਗਲਾ ਕਹਿੰਦਾ 10 ਲੱਖ ਰੁਪਏ ਦਾ ਲੈ ਲੈਣਾ, ਬਈ ਮੈਂ 8 ਲੱਖ ਰੁਪਏ ਦੇਣਾ, ਫਿਰ ਮੈਨੂੰ ਤਾਂ ਮਜਬੂਰੀ ਦੇ ਮਾਰੇ ਨੂੰ ਕਹਿਣਾ ਪੈਣਾ ਵੀ ਆਹ ਕੱਟ ਲਈ ਜੀ, ਮੈਂ ਉਹਦੇ ਕੱਟ ਲਈ, ਉਹਦੇ ਕੱਟ ਲਈ। ਮੈਂ ਕਹਿਣਾ ਤੁਸੀਂ 10 ਦਾ 10 ਲੱਖ ਰੁਪਏ ਜਾ ਕੇ ਲਓ ਯਾਰ। ਇਹ ਚੀਜ਼ਾਂ ਵੱਲ ਗੌਰ ਨਾਲ ਉਹਦਾ ਧਿਆਨ ਦਿਓ, ਥੋੜਾ ਜਿਹਾ ਆਪ ਵੀ ਆਪਾਂ ਕਾਇਮ ਹੋ ਜਾਈਏ, ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਈਏ। ਗੁਰੂ ਗੋਬਿੰਦ ਸਿੰਘ ਦੇ ਜੇ ਵਾਰਸਾਂ ਨੂੰ ਉਸ ਧਰਤੀ ਦੇ ਵਾਰਸਾਂ ਦਾ ਇੱਕ ਦਿਮਾਗ ਦੇ ਵਿੱਚੋਂ ਗੱਲ ਕੱਢ ਦਈਏ ਵੀ ਯਾਰ ਜੇ ਇਹਦਾ ਕੰਮ ਹੋ ਗਿਆ ਮੈਂ ਕੀ ਲੈਣਾ। ਸਭ ਤੋਂ ਵੱਡੀ ਸਾਡੇ ਹਰ ਇੱਕ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਵੀ ਮੈਂ ਆ ਜਿੰਨਾਂ ਨੂੰ ਅਸੀਂ ਫੋਨ ਲਾਇਆ ਨਾ, ਇਹਦੇ ਵਿੱਚੋਂ ਅਸੀਂ ਇੱਕ ਦਿਨ ਵੀ ਕਿਹਾ ਯਾਰ ਮਾੜਾ ਜਿਹਾ, ਮੈਂ ਕਿਹਾ ਸਾਥ ਤਾਂ ਦਿਓ ਬਾਈ, ਅਸੀਂ ਆਵਾਂਗੇ, ਅਸੀਂ ਆਵਾਂਗੇ, ਆਵਾਂਗੇ।
ਇੱਕ ਦੂਜੇ ਦਾ ਸਾਥ ਉਹਨਾਂ ਨੇ ਦਿੱਤਾ ਜੀ ਇਹ ਗੱਲ ਚ
17-17 ਲੱਖ ਰੁਪਏ ਲੋਕਾਂ ਦਾ ਵਾਪਸ ਕਰਵਾਇਆ, 17-17 ਲੱਖ ਰੁਪਏ।
ਲੈ ਕੇ ਪੈਸੇ ਮੁੜ ਕੇ ਹੌਲੀ ਚਾਰ
ਅਗਲਾ ਕਹਿੰਦਾ ਵੀ ਗਾਂ ਖੱਟਿਆ ਪਾਸਾ ਵੱਟਿਆ। ਹਰ ਇੱਕ ਬੰਦੇ ਦੀ ਮਾਨਸਿਕਤਾ ਬਣ ਚੁੱਕੀ ਆ, ਮੇਰਾ ਕੰਮ ਹੋ ਗਿਆ ਮੈਂ ਕੀ ਲੈਣਾ। ਉਹ ਦੂਜੇ ਦੇ ਘਰ ਚ ਅੱਗ ਲੱਗੀ ਆ, ਕੋੜਾ ਲੱਗੀ ਰਹਿਣ ਤੇ ਮੈਂ ਕੀ ਲੈਣਾ।
ਆਹੀ ਤਾਂ ਗੱਲੋਂ ਮਾਰ ਖਾਂਦੇ ਜੀ ਇਹ। ਉੱਥੇ ਵੀ ਅੱਧੋ ਅੱਧੀ ਕਰਕੇ ਮੁੜ ਆਉਂਦੇ, ਕੋਈ ਐ ਨਹੀਂ ਵੀ ਇਕੱਲੇ ਵੀ ਸਾਰਿਆਂ ਨਾਲ ਕਰਨ।
ਹਾਂ
ਆਪਾਂ ਆਪਦੇ ਪੈਸੇ ਕਢਾ ਕੇ
ਉਹਨਾਂ ਦੇ ਉੱਤੇ
ਸਾਡੇ ਤੋਂ ਬਾਹਰ ਆ ਨਾ ਬੰਦਾ
ਮੋੜਨ ਦੀ ਗੱਲ ਕਰਦੇ ਆ।
ਫੋਨ ਕੀਤਾ ਏਜੰਟ ਨੂੰ
ਹਾਂ
ਜਿਹਦੇ ਕੋਲ ਅਸੀਂ ਲੈਣੇ ਆ,
ਵੀ ਤੁਹਾਡੇ ਬੈਨਰ ਬਣਾ ਕੇ ਤੇ ਲਵਾ ਦਾਂਗੇ।
ਕੋਈ ਸਿਫਾਰਸ਼
ਮੈਨੂੰ ਕਹਿੰਦੇ ਤੇਰੇ ਤੇ ਅਸੀਂ
ਤੇ ਕੁੜੀ ਤੇ ਉਹਦਾ ਲਾਗੇ
ਹਾਂ ਹਾਂ
ਮਾਣਹਾਨੀ ਦਾ ਕੇਸ ਕਰ ਦਾਂਗੇ।
ਸੀ।
ਕੁਛ ਵੀ ਨਹੀਂ ਕਰ
ਹਾਂ
ਵੀ ਇਹ ਕੀ ਚੀਜ਼ ਹੋਈ ਵੀ ਜੇ ਤੁਹਾਡੀ ਗਲਤੀ ਕੱਢਤੀ ਤਾਂ ਤੁਸੀਂ ਮਾਣਹਾਨੀ ਦਾ ਕੇਸ ਕਰ
ਸਕਦੇ, ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ ਹਰਨਾ। ਮਾਨਹਾਨੀ ਦਾ ਮਾਨਹਾਨੀ ਦਾ
ਬਾਹਰ ਹੁੰਦਾ ਤਾਂ ਅਸੀਂ ਤਾਂ ਹੁਣ ਤਾਂ
ਦੋਗੇ।
ਹਾਂ
ਮੁੰਡਾ ਰੱਖਿਆ ਹੋਣਾ
ਮਾਨਹਾਨੀ ਦਾ ਤਾਂ ਕਰਨ
ਤਾਂ
ਸੀ।
ਜੇ ਆਪਾਂ ਉਹਨੂੰ ਕੋਈ ਜਵਾਬ ਨਾ ਦਿੱਤਾ ਹੋਵੇ।
ਪੁਲਿਸ ਵਾਲੀ ਮੁਲਾਜ਼ਮ ਆ, ਏਐਸਆਈ।
ਮੀਡੀਆ ਤਾਂ ਪਾਈ ਜਾਂਦੇ ਆ ਵਾਰ-ਵਾਰ ਉਹਨਾਂ ਨੂੰ ਬੋਲ ਬੋਲ ਕੇ ਆਪਾਂ, ਤੇ ਫੇਰ ਮਾਨਹਾਨੀ ਦਾ ਤਾਂ ਉਹ ਹੁੰਦਾ ਵੀ ਦੱਸਿਆ ਨਹੀਂ ਆਪਾਂ ਤਾਂ ਉਹਨਾਂ ਨੂੰ।
ਹਾਂ। ਬਾਪੂ ਧਿਆਨ ਨਾਲ ਗੱਲ ਸੁਣ ਲੈ, ਆਪਦਾ ਸਾਰਾ ਕੁਝ ਲੈ ਕੇ ਵੱਡੇ ਵੱਡੇ ਬੈਨਰ ਕਢਾ ਕੇ ਲੈ ਕੇ ਜਾ, ਜਾਓ ਉੱਥੇ ਵੀ ਲੜਾਈ ਲੜੋ, ਛੱਡੋ ਨਾ।
2022 ਦਾ
ਕਚਹਿਰੀਆਂ 'ਚ ਬੁਲਾਉਂਦੇ, ਉੱਥੇ ਵੀ ਜਾਓ ਪੈਂਦਾ
ਜਿੱਥੇ ਬੁਲਾਉਂਦੇ ਨੇ ਉੱਥੇ ਵੀ ਜਾ ਕੇ ਕੋਈ ਜੇ ਤੁਹਾਨੂੰ ਕੋਰਟ ਦੇ ਸੰਮਣ ਆ ਕੇ ਸੁਣ ਲਓ ਗੱਲ।
ਡਰੋ।
ਮੈਂ ਕਹਿਣਾ ਚਾਹੁੰਦਾ ਜੇ ਤੁਸੀਂ ਬਠਿੰਡੇ ਦੇ ਵਿੱਚ ਆਏ ਨੇਗੇ, ਬਰਨਾਲੇ ਤੋਂ ਆਏ ਨੇ, ਕਿਸੇ ਵੀ ਅਦਾਲਤ ਚ ਆਏ ਨੇ, ਮੈਂ ਤੁਹਾਨੂੰ ਮੁੰਡੇ ਵਕੀਲ ਦੇ ਦੂੰਗਾ। ਹਜ਼ਾਰ ਹਜ਼ਾਰ ਰੁਪਏ ਦਾ 500-500 ਰੁਪਏ ਲੈਣਗੇ, ਤੁਹਾਡਾ ਜਵਾਬ ਦਾਵਾ ਬਣਾਏਗਾ, ਇਦੋਂ ਵੱਧ ਨਹੀਂ ਲੈਂਦੇ। ਜਵਾਬ ਦਾਵਾ ਬਣਾ ਕੇ ਦੇ ਕੇ ਉਹ ਠੋਕ ਕੇ ਜੇ ਤੁਹਾਨੂੰ ਸੰਮਣ ਆਉਂਦੇ ਨੇ ਵੀ ਆਹ ਗੱਲ ਆ ਜੀ, ਪੈਸੇ ਅਸੀਂ ਲੈਣੇ ਨੇ, ਉਲਟਾ ਸਾਨੂੰ ਸੰਮਣ ਕਢਾ ਰਹੇ ਨੇ। ਜੱਜ ਐਡੇ ਠੀਕ ਆ, ਜੱਜ ਇਨਸਾਫ ਮਿਲਦਾ। ਇੱਥੇ ਠੋਕਿਆ ਇੱਥੋਂ ਦਾ ਏਜੰਟ ਐਂ ਕਰਿਆ ਸੀਗਾ, ਸੰਗਰੂਰ ਦਾ ਏਜੰਟ ਉਹਨੇ ਐਂ ਕਰਿਆ ਸੀਗਾ, ਜੱਜ ਨੇ ਠੋਕਤਾ ਮੂਹਰੋਂ।
ਕਹਿੰਦਾ ਪੈਸੇ ਤੂੰ ਲੈਣਾ, ਤੂੰ ਇਹਨਾਂ ਦੇ ਉਲਟਾ ਪਾਈ ਜਾਂਦਾ। ਤੁਸੀਂ ਬਸ ਇਕੱਲੇ ਉਹਨਾਂ ਤੋਂ ਡਰ ਜਾਂਦੇ ਹੋ ਵੀ ਆ ਗਏ ਸਾਨੂੰ ਸੰਮਣ ਆ ਗਏ ਜੀ, ਸਾਨੂੰ ਉੱਥੋਂ ਆ ਗਏ। ਉਹਦੇ ਕੋਲ ਡਰਨ ਦੀ ਕੀ ਲੋੜ ਹੈ? ਆਉਣ ਦੇ ਦਾ ਜਵਾਬ ਤਾਂ ਦਿਓ ਤਾਂ ਕਿ ਨਾਲ ਪੈਸੇ ਨਿਕਲਣੇ ਉਹ ਬੰਦੇ ਨਾਲੇ ਉਹਨੂੰ ਠੋਕਿਆ ਉਹਦੇ ਭਰ ਕੇ।
ਪਰਚੇ ਇਹਨਾਂ ਦੇ ਪਰਚਿਆਂ ਦਾ ਕੀ ਹੱਲ ਪਰਚੇ ਆਪਾਂ ਪੁਲਿਸ ਵਾਲੇ ਤਾਂ ਕਹਿੰਦੇ ਨਹੀਂ, ਪਰਚਾ ਕਰ ਦਿੰਦੇ ਹਾਂ ਅਸੀਂ।
ਪਰਚਾ ਵੀ ਕਰਾਓ ਤੇ ਦੂਜਾ ਜਲੂਸ ਵੀ ਕੱਢੋ। ਕੱਲਾ ਪਰਚਾ ਹੱਲ ਨਹੀਂ ਹੈਗਾ ਜੇ ਤੁਸੀਂ ਕਹੋ।
ਪਰਚੇ ਨਾਲ ਹੀ ਹੱਲ ਕਰ ਲਾ।
ਮੈਂ ਜਲੂਸ ਕੱਢਣ ਦਾ ਪੂਰਾ ਬੈਨਰ ਲਾ ਕੇ ਪੂਰਾ ਜਿੰਨਾ ਕੱਢ ਸਕਦੇ ਉਹਨਾਂ ਜਲੂਸ ਕੱਢੋ। ਪਰਚਾ ਪੁਰਚਾ ਹੱਲ ਨਹੀਂ ਹੈਗਾ ਇਸ ਚੀਜ਼ ਦਾ।
ਵੀਰ ਜੀ, ਮੈਂ ਮੇਰੇ ਬੱਚੇ ਵੀ ਸਹਿਮਤ ਨੇ ਤੇਰੇ ਨਾਲ, ਜਿੱਥੇ ਮਰਜ਼ੀ ਰਾਤ ਨੂੰ ਅੱਧੀ ਰਾਤ ਵੀ ਪੈ ਜੂ ਫੋਨ ਕਰਦੇ।
ਨੰਬਰ ਉਹਦਾ ਵੇਖ ਕੇ ਲਾਇਆ। ਆਹ ਗੱਲ ਕਰਿਓ। ਹਾਂ, ਇੱਕ ਉਹਨਾਂ ਦੇ ਬਾਹਰ ਆ ਮੁੰਡਾ, ਇਹਦੇ ਕੋਲ 4 ਲੱਖ ਲੈਣਾ ਵਾ, ਕਰਾਰ ਹੀ ਕਰੀ ਜਾਂਦਾ ਏ।
ਹੂੰ
ਇੱਧਰ ਦਾ ਹੀ ਕਿਤੇ ਹੈ, ਸੰਗਰੂਰ ਵੱਲ ਦਾ ਹੀ ਆ ਤੇ ਐਡਰੈਸ ਨਹੀਂ ਇਹਦਾ ਪਤਾ। ਫੋਨ ਤੇ ਗੱਲਬਾਤ ਹੁੰਦੀ ਤੇ ਲਾਗੇ ਕੁੜੀ ਸੀ ਤੇ ਬੇਟੀ ਦੇ ਨਾਲ ਪੜ੍ਹਦੀ ਤੇ ਉਹਦੇ ਰਾਹੀਂ 4 ਲੱਖ ਰੁਪਈਆ ਪਾਇਆ, ਰਸੀਦਾਂ ਰਸਾਦਾ ਸਾਰਾ ਕੁਝ।
ਹੂੰ ਸਮਝ ਆ ਗਈ ਨਾ? ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸਦਾ।
ਹਾਂਜੀ।
ਹੁਣ ਅੰਦਰ ਅੱਜ ਮੈਂ ਕਿਉਂ ਬੈਠਾ, ਮੈਂ ਲੋਕਾਂ 'ਚ ਕਿਉਂ ਆਇਆ ਨਾ, ਮੁੰਡੇ ਕਿਉਂ ਇੰਨੇ ਬੁਲਾਏ ਨੇਗੇ ਆਪਦੇ? ਅੱਜ 10 12 15 15 ਮੁੰਡੇ ਬੁਲਾਏ ਨੇਗੇ। ਇੱਥੇ ਕੀ ਪਤਾ ਇੱਥੇ ਕੌਣ ਕੀ ਖੜਾ। ਖੜੇ ਤੁਸੀਂ ਸਾਰੇ ਮੇਰੇ ਭਰਾ ਹੋ, ਧਿਆਨ ਨਾਲ ਗੱਲ ਸੁਣ ਲਓ। ਮੇਰੇ ਭਰਾ ਖੜੇ, ਪਰ ਮੈਨੂੰ ਕੀ ਪਤਾ ਇਹਦੇ ਵਿੱਚ ਕਿਹੜਾ ਮੇਰਾ ਦੁਸ਼ਮਣ ਖੜਾ ਯਾਰ।
ਜਿੰਨੇ ਆਪਾਂ ਉਰੇ ਵੀ ਆ, ਜੇ ਇੰਨੇ ਵੀ ਇਕੱਠੇ ਹੋ ਕੇ ਇੱਕ ਏਜੰਟ ਦੇ ਬਾਹਰ ਚ ਬੈਠੀਏ ਤਾਂ ਵੀ ਆਪਾਂ ਉਹਨਾਂ ਦਾ ਬਦਲਾ ਲੈਣਾ ਵਾ।
ਤੂੰ ਬਾਪੂ ਕੱਲਾ ਹੀ ਚੱਕ ਦੇ ਯਾਰ ਕੰਮ ਨੂੰ ਉੱਥੇ ਕੈਂਟਰ ਯਾਰ, ਐਡੀ ਕੀ ਗੱਲ ਹੈ? ਜੇ ਆਹ ਗੱਲ ਆ ਨਾ ਵਿੱਚ, ਤੈਨੂੰ ਤਾਂ ਐ ਤਾਂ ਹੈਗਾ ਮੇਰੇ ਨਾਲ ਸਾਰੇ ਬਗਣੇ, ਤੂੰ ਤਾਂ ਨਹੀਂ ਜਾਣਾ ਕਿਸੇ ਦੇ ਨਾਲ।
ਨਾ, ਮੈਂ ਜਾਣ ਨੂੰ ਪਹਿਲਾਂ ਤਿਆਰ ਹਾਂ ਜੀ, ਮੈਂ ਪਹਿਲਾਂ ਮੂਹਰੇ ਲੱਗੂਗਾ, ਮੇਰੇ ਭਾਵੇਂ ਜੋ ਮਰਜ਼ੀ ਹੋ ਜਾਵੇ।
ਹਾਂ ਹਾਂ, ਸਾਰਿਆਂ ਦੇ ਲੱਗੋ ਨਾ ਮੂਰੇ, ਇਹ ਚੀਜ਼ ਆ ਨਾ।
ਮੈਂ ਤੇ ਪੁਲਿਸ 'ਚ ਐਸਆਈ ਜੇ ਆ। ਬੇਟੀ ਨੇ ਨਾ ਕਿਸੇ ਕੁੜੀ ਦੇ ਦੀ ਦੋ ਸਹੇਲੀ ਤੇ ਉਹਦੇ ਨਾਲ ਕਹਿ ਕੇ ਤੇ ਪੈਸੇ ਫਸਾਏ ਜੇ, ਅੰਮ੍ਰਿਤਸਰੋਂ ਆਏ।
ਲਿਆ
ਹਾਂਜੀ, ਵੇਖ ਲਓ।
ਆ ਮੇਰਾ ਭੇਜੀ ਦਾ ਯਾਰ, ਕੱਲਾ ਕੱਲਾ ਲੈ ਭੇਜ।
ਖੜ ਜਾਓ ਬਾਈ, ਖੜ ਜਾਓ ਬਾਈ, ਖੜ ਜਾਓ, ਖੜ ਜਾਓ।